ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਵੱਲੋਂ ਅੱਜ ਸਮੂਹ ਵਰਕਰਾਂ ਸਮੇਤ ਡੇਰਾ ਬਾਬਾ ਨਾਨਕ ਤੇ ਪੁਲਿਸ ਥਾਣੇ ਦੇ ਬਾਹਰ ਸੈਂਕੜੇ ਵਰਕਰਾਂ ਸਮੇਤ ਧਰਨੇ ਤੇ ਬੈਠੇ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਸਾਡੇ ਪੁਰਾਣੇ ਸਾਥੀ ਦਲਬੀਰ ਸਿੰਘ ਪੱਪੂ ਢਿਲਵਾਂ ਦਾ ਕਤਲ ਸੁਖਜਿੰਦਰ ਸਿੰਘ ਰੰਦਾਵਾਦੇ ਕਹਿਣ ਉੱਤੇ ਜੱਗੂ ਭਗਵਾਨਪੁਰ ਕੋਲੋਂ ਕਰਵਾਇਆ ਸੀ ਜਦ ਤੱਕ ਸੁਖਜਿੰਦਰ ਸਿੰਘ ਰੰਦਾਵਾਦੀ ਗ੍ਰਿਫਤਾਰੀ ਨਹੀਂ ਹੁੰਦੀ ਤਦ ਤੱਕ ਇਸੇ ਤਰ੍ਹਾਂ ਰੋਸ਼ ਪ੍ਰਦਰਸ਼ਨ ਸੁਖਜਿੰਦਰ ਸਿੰਘ ਰੰਦਾਵਾਦੇ ਖਿਲਾਫ ਜਾਰੀ ਰਹਿਣਗੇ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਸੁਖਜਿੰਦਰ ਸਿੰਘ ਰੰਦਾ ਵਾਤੇ ਬੰਦੀ ਹੋਗ ਕਾਰਵਾਈ ਕਰਕੇ ਗ੍ਰਿਫਤਾਰੀ ਹੋਵੇਗੀ ਸੁੱਚਾ ਸਿੰਘ ਲੰਗਾਹ ਨੇ ਅੱਗੇ ਬੋਲਦੇ ਕਿਹਾ ਕਿ ਸੁਖਜਿੰਦਰ ਸਿੰਘ ਰੰਦਾਵਾਦਾ ਜੋ ਵੀ ਵਿਰੋਧ ਕਰਦਾ ਹੈ ਉਸ ਨੂੰ ਹੀ ਮਰਵਾ ਦਿੰਦਾ ਹੈ ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਜ ਦਾ ਜਿਹੜਾ ਧਰਨਾਵਾ ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ ਸਾਡਾ ਕਾਲੀ ਜਾਲ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ ਉਹਦਾ ਕਤਲ ਜਿਹੜਾ ਬਾਅਦ ਗੈਂਗਸਟਰਾਂ ਤੋਂ ਕਰਵਾਤਾ ਸੀਗਾ ਉਦੋਂ ਵੀ ਰੌਲਾ ਪਾਇਆ ਸੀਗਾ ਐਸਐਸਪੀ ਦਾ ਘਰਾਉ ਵੀ ਕੀਤਾ ਸੀ ਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਬੇਨਤੀ ਕਰਦੇ ਆ ਕਿ ਸਮਾਪਤ ਦੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਮਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ ਮੈਂ ਸਭ ਲਵਾਵਾਂਗਾ ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲਾ ਕੇ ਦਿੱਤਾ ਵਾ ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਕਾਲੀਦਾਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ ਇਹ ਕਾਤਲ ਹੈ ਤੇ ਹੁਣ ਕੋਈ ਗੁੰਜਾਇਸ਼ ਨਹੀਂ ਨੀਗੀ ਉਹਦੇ ਰੋਸ 'ਚ ਤਾਂ ਨਾ ਮਾਰਿਆ ਜਾ ਰਿਹਾ ਉਹਦੇ ਰੋਸ 'ਚ ਵੀ ਧਰਨਾ ਮਾ ਇੱਕ ਕਤਲ ਨਹੀਂ ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ ਦੋ ਪਿੰਡ ਦੇ ਵਿੱਚ ਮਰਵਾਤੇ ਨੇ ਉਹ ਵੀ ਇਹਦਾ ਨਾਂ ਲੱਗਦਾ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ ਫਿਰ ਮਸ਼ਰਾਲੇ ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ ਚਾਚੇ ਤਾਇਦੇ ਪੁੱਤਾਂ ਦੇ ਉਹ ਵੀ ਦੂਆਂ ਨੂੰ ਹਲਾਸ਼ੇਰੀ ਦੇ ਕੇ ਟਕਰਾ ਕਰਾ ਦਿੱਤਾ ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ ਪਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ ਹੱਥ ਫੇਰਦੇ ਨੇ ਤੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਕੋ ਕਰਕੇ ਤੇ ਕਤਲ ਦਾ ਪਰਚਾ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌ ਗਈ ਹੈ ਇਹ ਨਹੀਂ ਕਰੀ ਸਰਕਾਰ ਕੋਈ ਦਾ ਮਜਾਦਾ ਫਿਰ ਕਾਲੀਦਾਨ ਸੰਘਰਸ਼ ਜਾਰੀ ਰੱਖੇਗਾ ਬਰਦਰ ਦਾ 2019 ਦੇ ਵਿੱਚ ਜੱਪੂ ਭਗਵਾਨਪੁਰ ਦੇ ਦੁਦਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ ਸੀ ਰੰਦਾਵੇ ਨੇ ਨਹੀਂ ਉਸ ਸਮੇਂ ਵੀ 2019 ਦੇ ਵਿੱਚ ਅਸੀਂ ਹਾਈ ਕੋਰਟ ਦਾ ਰੋਕ ਕੀਤਾ ਹੈਗਾ ਹਾਈ ਕੋਰਟ ਸਪਿਟਿਸ਼ਨ ਪਾਈ ਗਈ ਕਿ ਇਹ ਸੁਕੀ ਰੰਦਾਵਾ ਦਾ ਕਤਲ ਹੋਇਆ ਹੈਗਾ ਤੇ ਇਹਦਾ ਪਿਆ ਪਾਏ ਅੱਗੇ ਜਨਾਬ ਆਇਆ ਜਾਵੇ ਉਸ ਸਮੇਂ ਇਹ ਸਾਰੀ ਅਨਕਵਾੜੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਜਿਹੜਾ ਸੁਨੀ ਰੰਦਾਵਾ ਕਪਤਨ ਦੇ ਅੱਗੇ ਰੋਇਆ ਵੀ ਮੈਂ ਮਨਿਸਟਰ ਹਾਂ ਮੇਰੇ ਮਨਿਸਟਰ ਵਾਲਿਆਂ ਨਾਲ ਇਹ ਅਨਕਵਾੜਨਾ ਚੱਲ ਰਹੀਆਂ ਵਾਂ ਤੇ ਮੇਰੀ ਮਦਦ ਕਰੋ ਉਸ ਸਮੇਂ ਗਰਮੀ ਨਾਲ ਉਹ ਸੇਵਾ ਸ਼ਰਦਾਰ ਆਪਣਾ ਕੈਪਟਨ ਮਨਿੰਦਰ ਸਿੰਘ ਨੇ ਇਹ ਨਕਵਾਰੀ ਜਰੀ ਉਹ ਦਬਤੀ ਆ ਹੁਣ ਇਸ ਟਾਈਮ ਜੱਗ ਜਾਰ ਹੋ ਗਿਆ ਜਦੋਂ ਜੱਗੂ ਭਗਵਾਨਪੁਰੀਏ ਦੇ ਪ੍ਰਧਾਨ ਨੇ ਅਸਟ੍ਰੇਲੀਆ ਤੇ ਬੈਠੇ ਕਾਦ ਬੈਸ ਕਾਨਫਰੈਂਸ ਕਰਕੇ ਇਹ ਕਿਹਾ ਵੀ ਸੁਖੀ ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸੌਂ ਖਾ ਤੂੰ ਸਾਨੂੰ ਫੋਨ ਕਰਕੇ ਨਹੀਂ ਤਵਾਉਣ ਵਾਲਾ ਪਪੂ ਨੂੰ ਮਰਵਾਇਆ ਤੇ ਪਪੂ ਨੂੰ ਮਾਰ ਦੋ ਮੈਂ ਮਗਰ ਬੈਠਾ ਮੈਂ ਆਪੇ ਸਾਰਾ ਕੁਝ ਸੰਭਾਲ ਲੂਗਾ ਇਹ ਬੰਦੇ ਨਾਲ ਸੇ ਐਫ ਆਰ ਹੋਣੀ ਚਾਹੀਦੀ ਆ ਸਾਡੇ ਤੇ ਇਸ ਦੀ ਜਾਂਚ ਜਿਹੜੀ ਆ ਸੀਬੀਆਈ ਨੂੰ ਦਿੱਤੀ ਜਾਵੇ